ਬਲਾਕ ਚੋਹਲਾ ਸਾਹਿਬ ਦੇ 9 ਸਕੂਲਾਂ ਦੇ ਵਿੱਚੋਂ ਇੱਕ ਗਰੀਬ ਘਰ ਦੇ ਬੱਚੇ ਨੇ 500 ਦੇ ਵਿੱਚੋਂ 490 ਨੰਬਰ ਲੈ ਕੇ ਆਪਣੇ ਪਰਿਵਾਰ ਦਾ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਕਿੰਨੇ ਨੰਬਰਾਂ ਦੇ ਵਿੱਚੋਂ ਕਿੰਨੇ ਨੰਬਰ ਤੁਸੀਂ ਖੜੇ ਨੇ? ਕਿਹੜਾ ਸਕੂਲ ਸੀ ਜਿੱਥੇ ਤੁਸੀਂ ਪੜ੍ਹਦੇ ਸੀ?
ਸਕੂਲ ਪਿੰਡ ਬ੍ਰਹਮਪੁਰ, ਸਰਕਾਰੀ ਐਲੀਮੈਂਟਰੀ ਸਕੂਲ ਬ੍ਰਹਮਪੁਰ।
ਜੀ।
ਤੇ 500 ਵਿੱਚੋਂ 490 ਨੰਬਰ ਲਏ।
ਅੱਛਾ ਜੀ। 500 ਦੇ ਵਿੱਚੋਂ 490 ਨੰਬਰ ਲੈਣ ਵਾਸਤੇ ਤੁਹਾਨੂੰ ਕੋਈ ਟਿਊਸ਼ਨ ਰੱਖਣੀ ਪਈ ਕਿ ਜਾਂ ਤੁਸੀਂ ਘਰੇ ਹੀ ਪੜ੍ਹਦੇ ਹੁੰਦੇ ਸੀ?
ਘਰੇ ਹੀ ਪੜ੍ਹਦੇ ਸੀ।
ਅੱਛਾ ਜੀ। ਕਿੰਨੀ ਕੁ ਮਨ ਨੂੰ ਖੁਸ਼ੀ ਹੈ ਕਿ ਇਹ ਬੱਚੇ ਨੇ ਜਿਹੜਾ ਹੈ ਬਲਾਕ ਦੇ ਵਿੱਚੋਂ 9 ਸਕੂਲਾਂ ਦੇ ਵਿੱਚੋਂ ਜਿਹੜਾ ਹੈ ਟੌਪ ਕੀਤਾ ਹੈ ਪੰਜਵੀਂ ਜਮਾਤ ਦੇ ਵਿੱਚ?
ਹਾਂਜੀ, ਸਾਨੂੰ ਬਹੁਤ ਹੀ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਬੱਚੇ ਨੇ ਪੜ੍ਹਾਈ ਵਿੱਚੋਂ ਬਹੁਤ ਫਸਟ ਆਇਆ ਹੈ ਤੇ ਵਧੀਆ ਨੰਬਰ ਲੈ ਕੇ ਤੇ ਪਾਸ ਹੋਇਆ ਹੈ। ਸਾਨੂੰ ਬਹੁਤ ਹੀ ਖੁਸ਼ੀ ਆ।
ਭੈਣਾ, ਜ਼ਰੂਰ ਪੁੱਛਣਾ ਚਾਹੂੰਗਾ ਵੀ ਇਹ ਛੋਟੇ ਘਰ ਦੇ ਵਿੱਚੋਂ ਉੱਠ ਕੇ ਇਸ ਬੱਚੇ ਨੇ ਮਿਹਨਤ ਕੀਤੀ ਹੈ, ਘਰ ਦੇ ਹਾਲਾਤਾਂ ਬਾਰੇ ਵੀ ਜ਼ਰੂਰ ਦੱਸਿਓ ਜੀ।
ਮਤਲਬ ਘਰ ਦੇ ਹਾਲਾਤ ਤੁਹਾਡੇ ਮਤਲਬ ਸਾਹਮਣੇ ਹੀ ਆ ਕਿ ਥੋੜੇ ਜਿਹੇ ਵੀ ਵੀ ਹਾਲਾਤ ਮਾੜੇ ਆ ਘਰ ਦੇ।
ਜੀ।
ਹਾਂਜੀ। ਤੇ ਬਾਕੀ ਚਲੋ ਇਹ ਬੱਚਾ ਦੀਆਂ ਜਿਹੜਾ ਵਾ ਵੀ ਬਹੁਤ ਪੜ੍ਹਨਾ ਲਿਖਣਾ ਚਾਹੁੰਦੇ ਆ, ਆਪਣੀ ਗੇਮ ਵੀ ਅੱਗੇ ਵਧਾਉਣਾ ਚਾਹੁੰਦੇ ਆ, ਤੇ ਥੋੜੇ ਜਿਹੇ ਘਰ ਦੇ ਹਾਲਾਤ ਆ ਕਿ ਜਿਹਦਾ ਕਾਰਨ ਮਜਬੂਰ ਹੋ ਜਾਂਦੇ ਆ ਤੇ ਅੱਗੇ ਵੱਧ ਨਹੀਂ ਪਾਉਂਦੇ।
ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਹੁੰਦਾ ਜੀ?
ਉਹ ਤੇ ਤੁਹਾਨੂੰ ਪਤਾ ਹੀ ਹੈ, ਦਿਹਾੜੀ ਦੇ ਸਿਰ ਤੋਂ ਆਪਣਾ ਕਿੰਨਾ ਕੁ ਕਿਤੇ ਵੀ ਹੋਣਾ ਵਾ, ਇਦਾਂ ਹੀ ਆ ਵੀ ਟਾਈਮ ਪਾਸ ਹੀ ਹੁੰਦਾ ਏ। ਹਾਂਜੀ।
ਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ punjab aab tak news ਵੇਖ ਰਹੇ ਹੋ ਤੇ ਇਸ ਵੇਲੇ ਹਲਕਾ ਖਡੂਰ ਸਾਹਿਬ ਦੇ ਚੋਹਲਾ ਸਾਹਿਬ ਦੇ ਵਿੱਚ ਮੌਜੂਦ ਹਾਂ। ਜੀ ਹਾਂ, ਬਲਾਕ ਚੋਹਲਾ ਸਾਹਿਬ ਦੇ 9 ਸਕੂਲਾਂ ਦੇ ਵਿੱਚੋਂ ਇੱਕ ਗਰੀਬ ਘਰ ਦੇ ਬੱਚੇ ਨੇ 500 ਦੇ ਵਿੱਚੋਂ 490 ਨੰਬਰ ਲੈ ਕੇ ਆਪਣੇ ਪਰਿਵਾਰ ਦਾ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਦੋਸਤੋ, ਸੋਸ਼ਲ ਮੀਡੀਆ ਤੇ ਹੁਣੇ ਹੀ ਕੋਈ ਡਾਂਸਰ ਦੀ ਪੋਸਟਰ ਪੈ ਗਈ ਨਾ, ਜਿਹੜਾ ਮਾਮਲਾ ਕਾਫੀ ਭਖਿਆ ਹੋਇਆ, ਉਹਨੂੰ ਤੁਸੀਂ ਸ਼ੇਅਰ ਬੜਾ ਕਰਨਾ, ਲੇਕਿਨ ਵੇਖਦੇ ਹਾਂ ਕਿ ਅੱਜ ਇਸ ਗਰੀਬ ਘਰ ਦੇ ਵਿੱਚੋਂ ਉੱਠ ਕੇ ਕੁਝ ਬਣਨ ਦਾ ਸੁਪਨਾ ਲੈ ਇਹ ਛੋਟੇ ਵੀਰ ਨੂੰ ਕਿੰਨੇ ਕੁ ਲੋਕ ਸ਼ੇਅਰ ਕਰਦੇ ਨੇ। ਊਟ ਪਟਾਂਗ ਵੀਡੀਓ ਨੂੰ ਲਾਈਕ ਮਾਰਨ ਵਾਲੇ, ਕਮੈਂਟ ਕਰਨ ਵਾਲੇ ਇਸ ਵੀਡੀਓ ਤੇ ਜ਼ਰੂਰ ਧਿਆਨ ਦਿਓ। ਤੇ ਪਰਿਵਾਰ ਦੇ ਜੀ ਸਾਡੇ ਨਾਲ ਮੌਜੂਦ ਹੈ, ਛੋਟਾ ਵੀਰ ਸਾਡੇ ਨਾਲ ਮੌਜੂਦ ਹੈ, ਜਿਨਨੇ ਪੜ੍ਹਾਈ ਦਾ ਉਸਦੇ ਮਨ ਦੇ ਅੰਦਰ ਇੰਨਾ ਜਜ਼ਬਾ ਹੈ, ਖੁਦ ਪੜ੍ਹਾਈ ਕਰਕੇ ਘਰ ਦੇ ਵਿੱਚ ਬਿਨਾਂ ਕਿਸੇ ਟਿਊਸ਼ਨ ਤੋਂ 500 ਦੇ ਵਿੱਚੋਂ 490 ਨੰਬਰ ਲੈ ਕੇ ਆਪਣੇ ਪਰਿਵਾਰ ਦਾ, ਨਾਮ ਰੌਸ਼ਨ ਕੀਤਾ। ਤਾਂ ਵੇਖਦੇ ਆ ਕਿੰਨੀ ਕੁ ਹੌਸਲਾ ਅਫਜ਼ਾਈ ਕਰਨ ਜਿਹੜੇ ਆ ਇਹ ਸਰਕਾਰ ਦੇ ਨੁਮਾਇੰਦੇ ਪਹੁੰਚਦੇ ਆ, ਜਿਹੜੇ ਕਿ ਪੰਜਾਬ ਦੇ ਵਿੱਚ ਕਹਿੰਦੇ ਸਿਹਤ ਅਤੇ ਸਿੱਖਿਆ ਸਾਡੇ ਵਾਸਤੇ ਜ਼ਰੂਰੀ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਵੀਰ ਨੇ ਐਡਮਿਸ਼ਨ ਲੈਣੀ ਆ ਤਾਂ ਕਿਸ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਸਹਾਇਤਾ ਵੀ ਮਿਲੇਗੀ, ਇਹਨਾਂ ਗੱਲਾਂ ਤੇ ਕਰਾਂਗੇ ਬਾਅਦ ਵਿੱਚ ਗੱਲਬਾਤ। ਮੇਰੇ ਨਾਲ ਪਰਿਵਾਰ ਜਿਹੜਾ ਮੌਜੂਦ ਹੈ, ਛੋਟਾ ਵੀਰ ਮੌਜੂਦ ਹੈ। ਛੋਟੇ ਵੀਰ, ਸਭ ਤੋਂ ਪਹਿਲਾਂ ਨਾਮ ਦੱਸੋ ਆਪਣਾ ਤੇ ਇਹ ਪਿੰਡ ਕਿਹੜਾ ਹੈ?
ਨਾਮ ਮੇਰਾ ਵਾ ਏਕਮਦੀਪ ਸਿੰਘ ਤੇ ਪਿੰਡ ਬ੍ਰਹਮਪੁਰ।
ਕਿੰਨੇ ਨੰਬਰਾਂ ਦੇ ਵਿੱਚੋਂ ਕਿੰਨੇ ਨੰਬਰ ਤੁਸੀਂ ਖੜੇ ਨੇ? ਕਿਹੜਾ ਸਕੂਲ ਸੀ ਜਿੱਥੇ ਤੁਸੀਂ ਪੜ੍ਹਦੇ ਸੀ?
ਸਕੂਲ ਪਿੰਡ ਬ੍ਰਹਮਪੁਰ, ਸਰਕਾਰੀ ਐਲੀਮੈਂਟਰੀ ਸਕੂਲ ਬ੍ਰਹਮਪੁਰ।
ਜੀ।
ਤੇ 500 ਵਿੱਚੋਂ 490 ਨੰਬਰ ਲਏ।
ਅੱਛਾ ਜੀ, ਇਸ 500 ਦੇ ਵਿੱਚੋਂ 490 ਨੰਬਰ ਲੈਣ ਵਾਸਤੇ ਤੁਹਾਨੂੰ ਕੋਈ ਟਿਊਸ਼ਨ ਰੱਖਣੀ ਪਈ ਕਿ ਜਾਂ ਤੁਸੀਂ ਘਰੇ ਹੀ ਪੜ੍ਹਦੇ ਹੁੰਦੇ ਸੀ?
ਘਰੇ ਹੀ ਪੜ੍ਹਦੇ ਸੀ।
ਅੱਛਾ ਜੀ, ਤਾਂ ਕਿੰਨਾ ਕੁ ਮਨ ਨੂੰ ਜਿਹੜੀ ਖੁਸ਼ੀ ਹੈ ਕਿ ਜਦੋਂ ਚੋਹਲਾ ਬਲਾਕ ਦੇ 9 ਸਕੂਲਾਂ ਦੇ ਵਿੱਚੋਂ ਤੁਸੀਂ ਟਾਪ ਕੀਤਾ ਹੈ? ਹਾਂਜੀ।
ਖੁਸ਼ੀ।
ਖੁਸ਼ੀ ਹੈ। ਤਾਂ ਜਿਹੜਾ ਹੈ ਮਾਈਕ ਤੇ ਬੋਲਣ ਤੋਂ ਥੋੜਾ ਜਿਹਾ ਦੋਸਤੋ ਝੱਕਦਾ ਹੈ, ਸੰਗਦਾ ਹੈ। ਮੇਰੇ ਨਾਲ ਉਹ ਛੋਟੇ ਵੀਰ ਦੀ ਭੂਆ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਤੁਸੀਂ ਦੱਸ ਦਿਓ ਜੀ।
ਮੇਰਾ ਨਾਮ ਸਰਬਜੀਤ ਕੌਰ ਹੈ।
ਹਾਂਜੀ, ਕਿੰਨੀ ਕੁ ਮਨ ਨੂੰ ਖੁਸ਼ੀ ਹੈ ਕਿ ਇਹ ਬੱਚੇ ਨੇ ਜਿਹੜਾ ਹੈ ਬਲਾਕ ਦੇ ਵਿੱਚੋਂ 9 ਸਕੂਲਾਂ ਦੇ ਵਿੱਚੋਂ ਜਿਹੜਾ ਹੈ ਟੌਪ ਕੀਤਾ ਹੈ ਪੰਜਵੀਂ ਜਮਾਤ ਦੇ ਵਿੱਚ?
ਹਾਂਜੀ, ਸਾਨੂੰ ਬਹੁਤ ਹੀ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ ਬੱਚੇ ਨੇ ਪੜ੍ਹਾਈ ਵਿੱਚੋਂ ਬਹੁਤ ਫਸਟ ਆਇਆ ਹੈ ਤੇ ਵਧੀਆ ਨੰਬਰ ਲੈ ਕੇ ਤੇ ਪਾਸ ਹੋਇਆ ਹੈ। ਸਾਨੂੰ ਬਹੁਤ ਹੀ ਖੁਸ਼ੀ ਆ ਤੇ ਇਹਦਾ ਬਹੁਤ ਹੀ ਪੜ੍ਹਾਈ ਵੱਲ ਇੰਟਰਸਟ ਹੈ। ਜੋ ਵੀ ਕੋਈ ਟੈਸਟ ਵਗੈਰਾ ਸਕੂਲ ਦਾ ਹੁੰਦਾ ਹੈ, ਬਹੁਤ ਸੋਹਣਾ ਪੂਰੇ ਨੰਬਰਾਂ ਦੇ ਵਿੱਚ ਪਾਸ ਹੋ ਕੇ ਆਉਂਦੇ ਆ।
ਮੈਂ ਭੈਣਾ ਜ਼ਰੂਰ ਪੁੱਛਣਾ ਚਾਹੂੰਗਾ ਵੀ ਇਹ ਛੋਟੇ ਘਰ ਦੇ ਵਿੱਚੋਂ ਉੱਠ ਕੇ ਇਸ ਬੱਚੇ ਨੇ ਮਿਹਨਤ ਕੀਤੀ ਹੈ, ਘਰ ਦੇ ਹਾਲਾਤਾਂ ਬਾਰੇ ਵੀ ਜ਼ਰੂਰ ਦੱਸਿਓ ਜੀ।
ਮਤਲਬ ਘਰ ਦੇ ਹਾਲਾਤ ਤੁਹਾਡੇ ਮਤਲਬ ਸਾਹਮਣੇ ਹੀ ਆ ਕਿ ਥੋੜੇ ਜਿਹੇ ਵੀ ਵੀ ਹਾਲਾਤ ਮਾੜੇ ਆ ਘਰ ਦੇ।
ਜੀ।
ਤੇ ਬਾਕੀ ਚਲੋ ਇਹ ਬੱਚਾ ਦੀਆਂ ਜਿਹੜਾ ਵਾ ਵੀ ਬਹੁਤ ਪੜ੍ਹਨਾ ਲਿਖਣਾ ਚਾਹੁੰਦੇ ਆ, ਆਪਣੀ ਗੇਮ ਵੀ ਅੱਗੇ ਵਧਾਉਣਾ ਚਾਹੁੰਦੇ ਆ ਤੇ ਥੋੜੇ ਜਿਹੇ ਘਰ ਦੇ ਹਾਲਾਤ ਆ ਕਿ ਜਿਹਦਾ ਕਾਰਨ ਮਜਬੂਰ ਹੋ ਜਾਂਦੇ ਆ ਤੇ ਅੱਗੇ ਵੱਧ ਨਹੀਂ ਪਾਉਂਦੇ।
ਇਹਨਾਂ ਦੇ ਪਿਤਾ ਜੀ ਕੀ ਕਰਦੇ ਹਨ?
ਉਹ ਇਦਾਂ ਮਿਹਨਤ ਹੀ ਕਰਦੇ, ਮਤਲਬ ਕਿ ਦਿਹਾੜੀ ਵਗੈਰਾ ਹੀ ਕਰਦੇ ਆ।
ਜੀ।
ਪਿਤਾ ਜੀ ਇਹਨਾਂ ਦੇ।
ਜੀ।
ਹਾਂਜੀ।
ਉਹ ਦਿਹਾੜੀ ਕਰਦੇ ਨੇ?
ਹਾਂਜੀ।
ਤਾਂ ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਹੁੰਦਾ ਜੀ?
ਉਹ ਤੇ ਤੁਹਾਨੂੰ ਪਤਾ ਹੀ ਹੈ, ਦਿਹਾੜੀ ਦੇ ਸਿਰ ਤੋਂ ਆਪਣਾ ਕਿੰਨਾ ਕੁ ਕਿਤੇ ਵੀ ਹੋਣਾ ਵਾ, ਇਦਾਂ ਹੀ ਆ ਵੀ ਟਾਈਮ ਪਾਸ ਹੀ ਹੁੰਦਾ ਏ। ਹਾਂਜੀ।
ਪੜਨ ਦੇ ਵਿੱਚ ਛੋਟਾ ਵੀਰ ਪੂਰਾ ਤੇਜ਼ ਹੈ, ਕਿਸ ਤਰੀਕੇ ਦੀ ਜੇ ਕੋਈ ਮਦਦ ਹੋ ਜੇ, ਕੋਈ ਬਾਹ ਫੜ ਲਵੇ ਤਾਂ ਕਿੱਥੋਂ ਤੱਕ ਪਹੁੰਚ ਸਕਦਾ ਹੈ? ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਜੇ ਅਸੀਂ ਤੇ ਵੀ ਮਤਲਬ ਇਹਦਾ ਜਿਸ ਤਰ੍ਹਾਂ ਪੜ੍ਹਨ ਨਾਲ ਰੁਚੀ ਆ, ਜਿਸ ਤਰ੍ਹਾਂ ਜੇ ਕੋਈ ਸਹਾਇਤਾ ਕਰੇ ਤਾਂ ਇਹ ਆਪਣੀ ਉੱਚੀ ਤੋਂ ਉੱਚੀ ਪੜ੍ਹਾਈ ਕਰੇ ਤੇ ਇਹਦਾ ਜਿਸ ਤਰ੍ਹਾਂ ਗੇਮਾਂ ਵੱਲ ਵੀ ਧਿਆਨ ਏ ਤੇ ਆਪਣੀਆਂ ਗੇਮਾਂ 'ਚ ਵੀ ਇਹ ਆਪਣਾ ਭਾਗ ਲਵੇ ਤੇ ਇਹ ਚਲੋ ਅਸੀਂ ਤੇ ਇਹਦੇ ਸਹਿਯੋਗ ਹੈ, ਇਹਦੇ ਨਾਲ ਸਾਥ ਦਿੰਦੇ ਹੀ ਦਿੰਦੇ ਆ ਤੇ ਜੇ ਸਾਨੂੰ ਕੋਈ ਸਰਕਾਰ ਵੱਲੋਂ ਜਾਂ ਕੋਈ ਵੀ ਸਾਥ ਮਿਲੇ ਤੇ ਸਾਡਾ ਬੱਚਾ ਤਰੱਕੀ ਕਰੇ।
ਜੀ।
ਹਾਂਜੀ।
ਮੈਂ ਤੁਹਾਡੇ ਕੋਲ ਇੱਕ ਵਾਰ ਫਿਰ ਤੋਂ ਆਉਂਗਾ ਗੱਲਬਾਤ ਕਰਨ ਲਈ, ਮੈਂ ਛੋਟੇ ਵੀਰ ਨੂੰ ਬੁਲਾਉਣਾ ਚਾਹੂੰਗਾ। ਵੀਰੇ, ਫਿਰ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ?
ਫੌਜੀ।
ਹਾਂਜੀ?
ਫੌਜੀ।
ਫੌਜੀ ਬਣਨਾ ਚਾਹੁੰਦਾ।
ਤਾਂ ਹੁਣ ਅੱਗੇ ਐਡਮਿਸ਼ਨ ਲੈ ਲਈ ਹੈ ਕਿ ਨਹੀਂ ਹੁਣ ਛੇਵੀਂ ਕਲਾਸ 'ਚ?
ਲੈ ਲਈ।
ਲੈ ਲਈ ਐਡਮਿਸ਼ਨ?
ਹਾਂਜੀ।
ਤਾਂ ਫੌਜੀ ਬਣਨਾ ਹੈ, ਅਗਲੀ ਕਲਾਸ ਦੇ ਵਿੱਚ ਐਡਮਿਸ਼ਨ ਵੀ ਲੈ ਲਈ ਹੈ, ਤੇ ਪਰਿਵਾਰ ਘਰ ਦੇ ਹਾਲਾਤ ਵੇਖ ਕੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਬਾਂਹ ਫੜੇ ਤਾਂ ਕਿੱਥੋਂ ਤੱਕ ਪਹੁੰਚ ਸਕਦਾ ਪੜ੍ਹਾਈ ਦੇ ਵਿੱਚ ਵੀਰ? ਤੁਸੀਂ ਵੇਖ ਸਕਦੇ ਦੋਸਤੋ, ਬਾਈ ਕੋਈ ਜਵਾਬ ਤਾਂ ਨਹੀਂ ਦਿੱਤਾ ਜਾ ਰਿਹਾ, ਪਰ ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਹਮੇਸ਼ਾ ਹੀ ਗਰੀਬ ਘਰ ਦਾ ਬੱਚਾ ਕੋਈ ਵੀ ਜਿਹੜਾ ਹੈ, ਉਹ ਮਿਹਨਤ ਤਾਂ ਪੂਰੀ ਕਰਦਾ ਹੈ, ਪਰ ਘਰ ਦੀਆਂ ਮਜਬੂਰੀਆਂ ਜਿਹੜੀਆਂ ਹੁੰਦੀਆਂ ਨੇ ਦੋਸਤੋ, ਕਿਤੇ ਨਾ ਕਿਤੇ 9ਵੀਂ, 10ਵੀਂ, 12ਵੀਂ ਤੱਕ ਪੜ੍ਹਾਈ ਛੱਡਣ ਦੇ ਲਈ ਬੰਦੇ ਨੂੰ ਮਜਬੂਰ ਕਰ ਦਿੰਦੀਆਂ ਨੇ, ਕਿਉਂਕਿ ਘਰ ਦੇ ਹਾਲਾਤ ਹੀ ਇਹੋ ਜਿਹੇ ਹੁੰਦੇ ਨੇ, ਦੋ ਵਕਤ ਦੀ ਕਈ ਵਾਰ ਜਿਹੜੀ ਆ ਉਹ ਰੋਟੀ ਤੋਂ ਬੰਦਾ ਆਤਰ ਹੋ ਜਾਂਦਾ ਹੈ। ਇਸ ਲਈ ਜਿਹੜੇ ਸਾਡੇ ਪੰਜਾਬ ਦੇ ਵਿੱਚ, ਇਲਾਕੇ ਦੇ ਵਿੱਚ ਜਿਹੜੇ ਗਰੀਬ ਲੋਕ ਹੁੰਦੇ ਨੇ, ਉਹ ਆਪਣੇ ਬੱਚਿਆਂ ਨੂੰ ਅੱਗੇ ਪਲੱਸ 2 ਤੋਂ ਨਹੀਂ ਪੜ੍ਹਾ ਸਕਦੇ। ਛੋਟੇ ਵੀਰ ਨੇ ਦੱਸਿਆ ਕਿ 12ਵੀਂ ਜਮਾਤ ਤੋਂ ਬਾਅਦ ਜਾਂ ਅੱਗੇ ਪੜ੍ਹਾਈ ਤੋਂ ਬਾਅਦ ਫੌਜੀ ਬਣਨ ਦਾ ਸੁਪਨਾ ਹੈ, ਉਹ ਸੁਪਨਾ ਤਦ ਹੀ ਪੂਰਾ ਹੋ ਸਕਦਾ ਹੈ ਜੇਕਰ ਸਰਕਾਰ ਅਤੇ ਕੋਈ ਦਾਨੀ ਸੱਜਣ ਜਿਹੜੇ ਸਮੇਂ-ਸਮੇਂ ਤੇ ਲੋਕਾਂ ਦੀ ਬਾਂਹ ਫੜਦੇ ਹਨ, ਉਹ ਇਹਨਾਂ ਬੱਚਿਆਂ ਵੱਲ ਧਿਆਨ ਦੇਣ ਤਾਂ ਸਾਡਾ ਪੰਜਾਬ, ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਨੇ ਉਹ ਤਰੱਕੀ ਕਰ ਸਕਦੇ। ਜੀ ਹਾਂ, ਸਿਹਤ ਅਤੇ ਸਿੱਖਿਆ ਦਾ ਵੱਡਾ ਹੁੰਗਾਰਾ, ਸਿਹਤ ਅਤੇ ਸਿੱਖਿਆ ਦੇ ਨਾਂ ਤੇ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ। ਹੁਣ ਵੇਖਣ ਵਾਲੀ ਗੱਲ ਇਹ ਵੀ ਰਹਿ ਗਈ ਕਿ ਇਸ ਛੋਟੇ ਗਰੀਬ ਘਰ ਤੋਂ ਉੱਠ ਕੇ ਵੱਡੇ ਸੁਪਨੇ ਆਪਣੇ ਮਨ ਦੇ ਵਿੱਚ ਸਜਾਈ ਇਹ ਵੀਰ, ਇਹਦੇ ਕਿੰਨਾ ਕੁ ਸੁਪਨਿਆਂ ਨੂੰ ਬੂਰ ਪੈਂਦਾ ਹੈ, ਕਿੰਨੇ ਕੁ ਜਿਹੜੇ ਲੋਕ ਨੇ ਇਹ ਸਾਥ ਦਿੰਦੇ ਨੇ। ਤੇ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ, ਕਿਸੇ ਚੰਗੇ ਸਰਕਾਰੀ ਅਦਾਰੇ ਤੱਕ, ਸਿੱਖਿਆ ਬੋਰਡ ਤੱਕ ਵੀਡੀਓ ਪਹੁੰਚੇ ਅਤੇ ਜਿਹੜੀ ਹੈ ਇਸ ਵੀਰ ਦੀ ਮਦਦ ਹੋ ਸਕੇ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, punjab aab tak news, tarntaran.